ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੇ ਤੁਹਾਨੂੰ ਚੰਗਾ ਲੱਗਦਾ ਤਾਂ। ਸਬਸਕ੍ਰਾਈਬ ਕਰਕੇ ਘੰਟੀ ਵਾਲਾ ਬਟਨ ਵੀ ਜ਼ਰੂਰ ਦਬਾਓ ਤਾਂ ਕਿ ਸਾਡੀ ਜੋ ਕੋਸ਼ਿਸ਼ ਹੈ ਗੁਰਬਾਣੀ ਦਾ ਪ੍ਰਚਾਰ ਹਰ ਘਰ ਤੱਕ ਪਹੁੰਚੇ ਅਤੇ ਉਹ ਸਭ ਤੋਂ ਪਹਿਲਾਂ ਤੁਹਾਡੇ ਤੱਕ ਸਾਡੀ ਇਹ ਇਤਿਹਾਸ ਦੀ ਵਿਚਾਰ ਪਹੁੰਚ ਸਕੇ। ਸੋ ਅੱਜ ਦੇ ਪਾਵਨ ਵਿਚਾਰ ਵਿੱਚ ਕੋਸ਼ਿਸ਼ ਕੀਤੀ ਗਈ ਹੈ ਕਿ ਗੁਰਬਾਣੀ ਵਿੱਚ ਜਿਨ੍ਹਾਂ ਜਿਨ੍ਹਾਂ ਮਹਾਂਪੁਰਖਾਂ ਦਾ ਜ਼ਿਕਰ ਆਇਆ ਹੈ, ਵੈਸੇ ਤਾਂ ਛੱਤੀ ਮਹਾਂਪੁਰਖ ਹਨ, ਛੇ ਗੁਰੂ ਸਾਹਿਬਾਨ, ਪੰਦਰਾਂ ਭਗਤ, ਗਿਆਰਾਂ ਭੱਟ ਅਤੇ ਚਾਰ ਗੁਰੂ ਘਰ ਦੇ ਨਜ਼ਦੀਕੀ ਸੇਵਾਦਾਰ ਸ਼ਾਮਲ ਹਨ। ਪਰ ਅੱਜ ਜਿਹੜੀ ਵਿਚਾਰ ਕਰਨੀ ਹੈ ਭੱਟਾਂ ਦੀ ਬਾਣੀ ਬਾਰੇ ਕੋਸ਼ਿਸ਼ ਕੀਤੀ ਹੈ, ਆਪ ਜੀ ਨੇ ਪ੍ਰਵਾਨ ਕਰਨੀ। ਕੋਈ ਭੁੱਲ ਹੋ ਜੇ ਤਾਂ ਮੈਂ ਆਪ ਜੀ ਤੋਂ ਪਹਿਲਾਂ ਹੀ ਮਾਫੀ ਮੰਗਦਾ ਹਾਂ। ਗਿਆਰਾਂ ਭੱਟ ਜਿਨ੍ਹਾਂ ਦਾ ਨਾਮ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੋਇਆ, ਜਿਨ੍ਹਾਂ ਨੇ ਪ੍ਰਮਾਤਮਾ ਦੀ ਸਿਫਤ ਸਲਾਹ, ਗੁਰੂਆਂ ਦੀ ਸਿਫਤ ਸਲਾਹ ਕੀਤੀ। ਭੱਟਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖੀ ਗਈ। ਇਹਨਾਂ ਨੇ ਸਤਿਗੁਰੂ ਸਾਹਿਬਾਨ ਦੀ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਸਿਫਤ ਕੀਤੀ, ਉਹਨਾਂ ਦੇ ਗੁਣਾਂ ਦਾ ਗਾਇਨ ਕੀਤਾ। ਇਹ ਵੱਡੇ ਭਾਗਾਂ ਵਾਲੇ ਮਹਾਂਪੁਰਖ ਸਨ। ਵੈਸੇ ਤਾਂ ਜਿਨ੍ਹਾਂ ਨੇ ਵੀ ਬਾਣੀ ਲਿਖੀ ਸਾਰੇ ਹੀ ਬਹੁਤ ਸਤਿਕਾਰਯੋਗ ਵਡਭਾਗੇ ਸਿੱਖ ਹੁੰਦੇ ਨੇ। ਭੱਟਾਂ ਨੂੰ ਮੈਂ ਵੱਡੇ ਭਾਗਾਂ ਵਾਲੇ ਮਹਾਂਪੁਰਖ ਤਾਂ ਆਖਿਆ ਕਿਉਂਕਿ ਇਹਨਾਂ ਨੇ ਗੁਰੂ ਸਾਹਿਬਾਨ ਦੇ ਪ੍ਰਤੱਖ ਦਰਸ਼ਨ ਵੀ ਕੀਤੇ। ਲਓ ਹੁਣ ਵਿਚਾਰ ਹੈ ਕਿ ਜਿਹੜਾ ਭੱਟ ਸ਼ਬਦ ਹੈ ਇਹਦੇ ਕਈ ਅਰਥ ਹਨ। ਭੱਟ ਸ਼ਬਦ ਦੀ ਮਹਿਮਾ ਵੀ ਬਹੁਤ ਵੱਡੀ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਬਾਣੀ ਦੇ ਸਿਰਜਣਹਾਰੇ ਭੱਟ ਉਹ ਵਿਅਕਤੀ ਨੇ ਜਿਨ੍ਹਾਂ ਦਾ ਪੇਸ਼ਾ ਸੀ ਸਿਫਤ ਸਲਾਹ ਕਰਨੀ। ਇਹ ਗੁਰੂ ਘਰ ਦੇ ਵਿੱਚ ਬਾਅਦ ਚ ਆਏ ਨੇ। ਪਹਿਲਾਂ ਹੋਰ ਵੀ ਕਈ ਰਾਜੇ ਮਹਾਰਾਜਿਆਂ ਦੀਆਂ ਸਿਫਤਾਂ ਕਰਦੇ ਸੀ। ਇੱਕ ਤਰ੍ਹਾਂ ਖਿਮਾ ਕਰਨਾ ਕਹਿਣਾ ਪਏਗਾ ਕਿ ਇਹਨਾਂ ਨੂੰ ਆਦਤ ਸੀ ਸਿਫਤ ਕਰਨ ਦੀ। ਕਈਆਂ ਦੀ ਝੂਠੀ ਖੁਸ਼ਾਮਦ ਵੀ ਕਰਦੇ ਸੀ ਸੰਸਾਰੀ ਲੋੜਾਂ ਦੀ ਪੂਰਤੀ ਵਾਸਤੇ, ਪਰ ਬਹੁਤ ਥਾਵਾਂ 'ਤੇ ਗਏ, ਪੈਸਾ ਮਿਲਦਾ, ਖਾਣ ਵਾਸਤੇ ਪਦਾਰਥ ਮਿਲਦੇ, ਪਹਿਨਣ ਨੂੰ ਕੱਪੜਾ ਮਿਲਦਾ, ਸਤਿਕਾਰ ਸੀ, ਪਰ ਇਹਨਾਂ ਦੇ ਮਨ ਨੂੰ ਸ਼ਾਂਤੀ ਨਹੀਂ ਸੀ ਮਿਲਦੀ। ਹੋਰ ਰਾਜੇ ਮਹਾਰਾਜਿਆਂ ਦੀਆਂ ਸਿਫਤਾਂ ਕਰ ਕਰ ਥੱਕ ਚੁੱਕੇ ਸਨ, ਪਰ ਜਦੋਂ ਹੀ ਇਹਨਾਂ ਨੇ ਸੱਚੇ ਸਰੂਪ ਗੁਰੂ ਸਾਹਿਬਾਨਾਂ ਦੇ ਦਰਸ਼ਨ ਕੀਤੇ ਤਾਂ ਇਹਨਾਂ ਦੇ ਅੰਦਰ ਨੂੰ ਸ਼ਾਂਤੀ ਮਿਲੀ ਅਤੇ ਕਵੀ ਧਾਰਾ ਦਾ ਇੱਕ ਸੱਚਾ ਸੁੱਚਾ ਸੋਮਾ ਫੁੱਟ ਪਿਆ। ਇਹਨਾਂ ਨੇ ਆਪਣੇ ਸ਼ਰਧਾ ਭਾਵਨਾ ਦੇ ਨਾਲ ਗੁਰੂ ਸਾਹਿਬਾਨਾਂ ਦੀ ਦਿਲੋਂ ਸਿਫਤ ਕਰਕੇ ਅਮਰ ਪਦਵੀ ਪ੍ਰਾਪਤ ਕੀਤੀ ਹੈ। ਭੱਟਾਂ ਦੀ ਗਿਣਤੀ ਕਿੰਨੀ ਹੈ ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ, ਇਸ ਬਾਰੇ ਬੜਾ ਵਿਵਾਦ ਹੈ। ਕਈ ਵਿਦਵਾਨ ਸਤਾਰਾਂ ਮੰਨਦੇ ਨੇ, ਪਰ ਹੁਣ ਦੀ ਜਿਹੜੀ ਖੋਜ ਹੈ ਉਹਨਾਂ ਦੇ ਮੁਤਾਬਕ ਇਹਨਾਂ ਦੀ ਗਿਣਤੀ ਗਿਆਰਾਂ ਹੈ। ਭਾਈ ਸੰਤੋਖ ਸਿੰਘ ਜੀ ਵੀ ਇਹਨਾਂ ਨੂੰ ਵੇਦਾਂ ਦਾ ਅਵਤਾਰ ਮੰਨਦੇ ਨੇ ਅਤੇ ਇਹਨਾਂ ਦੀ ਗਿਣਤੀ ਸਤਾਰਾਂ ਮੰਨਦੇ ਨੇ, ਕਿਉਂਕਿ ਭੱਟਾਚਾਰੀਆ ਜਿਹੜਾ ਆਪਾਂ ਕਹਿੰਦੇ ਹਾਂ ਉਹਦੇ ਹਿਸਾਬ ਨਾਲ ਤਾਂ ਸਤਾਰਾਂ ਹੀ ਬਣਦੀ ਹੈ। ਪਰ ਚਲੋ ਇਸ ਪਾਸੇ ਆਪਾਂ ਨਹੀਂ ਜਾਣਾ, ਕਿਉਂਕਿ ਵਿਚਾਰ ਕਰਨੀ ਹੈ ਜੋ ਭੱਟ ਗੁਰੂ ਗ੍ਰੰਥ ਸਾਹਿਬ ਵਿੱਚ ਜਿਨ੍ਹਾਂ ਦੇ ਨਾਮ ਲਿਖੇ ਗਏ ਉਹਨਾਂ ਦਾ ਪਹਿਲਾਂ ਪਿਛੋਕੜ ਦੇਖੀਏ। ਭੱਟ ਆਪਣੇ ਆਪ ਨੂੰ ਕੌਸ਼ਿਕ ਰਿਸ਼ੀ ਦੀ ਸੰਤਾਨ ਮੰਨਦੇ ਨੇ। ਸਰਸਵਤੀ ਨਦੀ ਦੇ ਕੰਢੇ ਵਸੇ ਹੋਣ ਕਰਕੇ ਇਹਨਾਂ ਨੂੰ ਸਰਸਵਤੀ ਬ੍ਰਾਹਮਣ ਵੀ ਆਖਿਆ ਜਾਂਦਾ ਸੀ। ਇਹ ਕੁੱਲ ਸ਼ੁਰੂ ਤੋਂ ਲਾ ਕੇ ਰਾਜਿਆਂ ਮਹਾਰਾਜਿਆਂ ਅਤੇ ਕੁਝ ਸੰਸਾਰੀ ਪੁਰਸ਼ਾਂ ਦੀ ਉਸਤਤ ਕਰਦੀ ਸੀ। ਇਹਨਾਂ ਦੇ ਖਾਨਦਾਨ ਦੀਆਂ ਇਤਿਹਾਸਕ ਘਟਨਾਵਾਂ ਭੱਟਾਂ ਵਹੀਆਂ ਵਿੱਚ ਲਿਖੀਆਂ ਹੋਈਆਂ ਨੇ। ਭੱਟਾਸ਼ਰੀ ਲਿਪੀ ਵਿੱਚ ਲਿਖ ਕੇ ਇਹ ਰਾਜਿਆਂ ਦੀਆਂ ਇਤਿਹਾਸਕ ਘਟਨਾਵਾਂ ਨੂੰ ਸੰਭਾਲ ਕੇ ਰੱਖਦੇ ਸੀ। ਇਹਨਾਂ ਦੇ ਬਹੁਤ ਸਾਰੇ ਖਾਨਦਾਨ ਜੀਂਦ ਪਿਹੇਵੇ ਦੇ ਵਿਚਲੇ ਇਲਾਕੇ ਵਿੱਚ ਰਹਿੰਦੇ ਨੇ। ਕੁਝ ਖਾਨਦਾਨ ਉੱਥੋਂ ਉੱਠ ਕੇ ਜਮਨਾ ਪਾਰ ਜਾ ਵਸੇ, ਕੁਝ ਉੱਤਰ ਪ੍ਰਦੇਸ਼ ਪੱਛਮੀ ਸੀਮਾ ਦੇ ਨੇੜੇ ਆ ਵਸੇ। ਭੱਟ ਵਹੀਆਂ ਦੇ ਆਧਾਰ 'ਤੇ ਇਹਨਾਂ ਦੀ ਬੰਸਾਵਲੀ ਭਗੀਰਥ ਨਾਂ ਦੇ ਭੱਟ ਤੋਂ ਸ਼ੁਰੂ ਹੁੰਦੀ ਹੈ। ਇਸੇ ਭਗੀਰਥ ਦੀ ਨੌਵੀਂ ਪੀੜ੍ਹੀ ਵਿੱਚ ਰਈਆ ਨਾਂ ਦਾ ਇੱਕ ਭੱਟ ਸੀ, ਜਿਹਦੇ ਛੇ ਪੁੱਤਰ ਸਨ: ਭਿੱਖਾ, ਸੇਖਾ, ਤੋਖਾ, ਗੋਖਾ, ਚੋਖਾ ਅਤੇ ਟੋਡਾ। ਇਹਨਾਂ ਵਿੱਚੋਂ ਅੱਗੇ ਚੱਲ ਕੇ ਭਿੱਖੇ ਦੇ ਤਿੰਨ ਪੁੱਤਰ ਸਨ, ਮਥੁਰਾ, ਜਲਪ ਅਤੇ ਕੀਰਤ। ਇਹਨਾਂ ਦੇ ਸਵੱਈਏ ਗੁਰੂ ਅਰਜਨ ਦੇਵ ਜੀ ਨੇ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਕੀਤੇ। ਭੱਟ ਕਵੀਆਂ ਵਿੱਚੋਂ ਬਲ, ਹਰਬੰਸ, ਕਲਸਹਾਰ, ਗਯੰਦ, ਇਹਨੂੰ ਪਰਮਾਨੰਦ ਵੀ ਆਖਿਆ ਜਾਂਦਾ ਸੀ, ਇਹ ਸਾਰੇ ਭਿੱਖੇ ਦੇ ਭਤੀਜੇ ਸਨ। ਬਲ, ਹਰਬੰਸ, ਕਲਸਹਾਰ ਅਤੇ ਗਯੰਦ ਇਹ ਭਿੱਖੇ ਦੇ ਭਤੀਜੇ ਸਨ। ਇਹ ਸਾਰੇ ਪਿੰਡ ਪਿੰਡ ਘੁੰਮ ਕੇ ਆਤਮਿਕ ਆਨੰਦ ਦੀ ਖੋਜ ਕਰਦੇ ਫਿਰਦੇ ਸੀ।
ਅਨੇਕਾਂ ਹੀ ਸਥਾਨਾਂ 'ਤੇ ਗਏ, ਸਾਧੂਆਂ ਸੰਤਾਂ ਦੀ ਸੰਗਤ ਵੀ ਕੀਤੀ, ਤੀਰਥਾਂ 'ਤੇ ਵੀ ਇਸ਼ਨਾਨ ਕੀਤਾ, ਪਰ ਮਨ ਨੂੰ ਸ਼ਾਂਤੀ ਨਾ ਮਿਲੀ। ਆਪ ਲਿਖਦੇ ਨੇ, ਰਹਿਓ ਸੰਤ ਹੋਂ ਟੋਲ, ਸਾਧ ਬਹੁ ਤੇਰੇ ਡਿਠੇ। ਕਹਿੰਦੇ ਅਸੀਂ ਬੜੇ ਸਾਧੂ ਸੰਤਾਂ ਦੀ ਸੰਗਤ ਕੀਤੀ, ਸੰਨਿਆਸੀ ਤਪਸੀ ਇਹੋ ਮੁਖੋਂ ਇਹ ਪੰਡਤ ਮਿੱਠੇ। ਕਹਿੰਦੇ ਪੰਡਤਾਂ ਦੀ ਵੀ ਸੰਗਤ ਕੀਤੀ, ਸੰਨਿਆਸੀਆਂ ਦੀ ਵੀ ਕੀਤੀ, ਤਪੀਆਂ ਦੀ ਵੀ ਕੀਤੀ, ਹਠੀਆਂ ਦੀ ਵੀ ਕੀਤੀ, ਜਤੀਆਂ ਦੀ ਵੀ ਕੀਤੀ, ਪਰ ਜੋ ਆਨੰਦ ਭਾਲਦੇ ਸੀ ਉਹ ਨਾ ਮਿਲਿਆ। ਬਰਸ ਏਕ ਹੋਂ ਫਿਰਿਓ, ਕਿਨੈ ਨਹੁ ਪਰਚੋ ਲਾਇਓ। ਕਹਿੰਦੇ ਕਿਤੇ ਵੀ ਸਾਡੇ ਮਨ ਨੂੰ ਸ਼ਾਂਤੀ ਨਹੀਂ ਮਿਲੀ। ਕਾਫੀ ਸਮਾਂ ਅਸੀਂ ਲੱਭਦੇ ਰਹੇ, ਪਰ ਜਦੋਂ ਥੱਕ ਹਾਰ ਕੇ ਇਹ ਗੁਰੂ ਅਰਜਨ ਦੇਵ ਜੀ ਦੀ ਸ਼ਰਨ ਵਿੱਚ ਪਹੁੰਚੇ, ਉੱਥੇ ਇਹਨਾਂ ਦੀ ਦਰਸ਼ਨ ਕਰਕੇ ਭੁੱਖ ਲਹਿ ਗਈ, ਅਧਿਆਤਮਿਕਤਾ ਜਾਗੀ, ਜੋ ਚਾਹੀਦਾ ਸੀ ਉਹ ਮਿਲਿਆ। ਸਤਿਗੁਰੂ ਜੀ ਦੇ ਦਰਸ਼ਨ ਕਰਕੇ ਮਨ ਦੇ ਉੱਤੋਂ ਪਾਪਾਂ ਦੀ ਮੈਲ ਲਹਿ ਗਈ, ਮਸਤਕ ਦੇ ਭਾਗ ਜਾਗ ਪਏ। ਜਬ ਲਉ ਨਹੀਂ ਭਾਗ ਲਿਲਾਰ ਉਦੈ, ਤਬ ਲਉ ਭ੍ਰਮਤੇ ਫਿਰਤੇ ਬਹੁ ਪਾਇਓ। ਕਲ ਘੋਰ ਸਮੁੰਦਰ ਮੈਂ ਬੂਡਤ ਥੇ, ਕਬਹੂੰ ਮਿਟ ਹੈ ਨਹੀਂ ਰੇ ਪਛਤਾਇਓ। ਆਪ ਲਿਖਦੇ ਨੇ, ਤਤ ਵਿਚਾਰ ਜਹ ਮਥੁਰਾ, ਜਗ ਤਾਰਨ ਕੋ ਅਵਤਾਰ ਬਨਾਇਓ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨ ਆਇਓ। ਕਹਿੰਦੇ ਨੇ ਜਿਨ੍ਹਾਂ ਨੇ ਗੁਰੂ ਅਰਜਨ ਦੇਵ ਜੀ ਦਾ ਨਾਮ ਜਪ ਲਿਆ, ਉਹਨਾਂ ਦੇ ਸੰਕਟ ਵੀ ਮੁੱਕ ਜਾਂਦੇ ਹੈ ਅਤੇ ਉਹ ਜਨਮ ਮਰਨ ਦੇ ਚੱਕਰਾਂ ਚੋਂ ਵੀ ਮੁਕਤ ਹੁੰਦੇ ਨੇ। ਇਸ ਤਰ੍ਹਾਂ ਇਹ ਭੱਟ ਗੁਰੂ ਸਾਹਿਬਾਨਾਂ ਦੀ ਸ਼ਰਨ ਵਿੱਚ ਆਏ। ਲਓ, ਇਹਨਾਂ ਦੇ ਬਾਰੇ ਵਿਚਾਰ ਹੈ ਜਿਹੜੀ ਸਭ ਤੋਂ ਪਹਿਲਾਂ ਕਲਸਹਾਰ ਬਾਰੇ ਆਪਾਂ ਵਿਚਾਰ ਕਰਦੇ ਹਾਂ। ਕਲਸਹਾਰ ਜੀ ਨੇ ਪੰਜਾਂ ਗੁਰੂ ਸਾਹਿਬਾਨਾਂ ਦੀ ਉਸਤਤ ਵਿੱਚ ਸਵਈਏ ਉਚਾਰਨ ਕੀਤੇ। ਕਲਸਹਾਰ ਦੇ ਪਿਤਾ ਦਾ ਨਾਮ ਭੱਟ ਚੋਖਾ ਸੀ, ਜੋ ਭੱਟ ਭੀਖਾ ਜੀ ਦੇ ਛੋਟੇ ਭਰਾ ਸਨ। ਭੱਟ ਗਯੰਦ ਵੀ ਆਪ ਦੇ ਭਰਾ ਸਨ। ਕਈ ਸਵਈਆਂ ਵਿੱਚ ਆਪ ਦਾ ਨਾਮ ਕਲਸਹਾਰ ਦੀ ਥਾਂ 'ਤੇ ਉਪਨਾਮ ਟੱਲ ਜਾਂ ਕੱਲ ਵੀ ਵਰਤਿਆ ਹੈ। ਜਿੱਥੇ ਵੀ ਗੁਰਬਾਣੀ ਵਿੱਚ ਟੱਲ ਜਾਂ ਕੱਲ ਭੱਟਾਂ ਦੇ ਸਵਈਆਂ ਵਿੱਚ ਆਉਂਦਾ ਹੈ, ਉਹਦਾ ਵੀ ਭਾਵ ਆਪਾਂ ਕਲਸਹਾਰ ਹੀ ਲੈਣਾ, ਕਿਉਂਕਿ ਕਲਸਹਾਰ ਦੇ ਉਪਨਾਮ ਦੋ ਸਨ। ਕਲਸਹਾਰ ਜੀ ਨੇ ਗੁਰੂ ਨਾਨਕ ਦੇਵ ਜੀ ਦੀ ਉਸਤਤ ਵਿੱਚ ਦਸ ਸਵਈਏ, ਗੁਰੂ ਅੰਗਦ ਦੇਵ ਜੀ ਦੀ ਉਸਤਤ ਵਿੱਚ ਦਸ ਸਵਈਏ, ਗੁਰੂ ਅਮਰਦਾਸ ਜੀ ਦੀ ਉਸਤਤ ਵਿੱਚ ਨੌ ਸਵਈਏ, ਗੁਰੂ ਰਾਮਦਾਸ ਜੀ ਦੀ ਉਸਤਤ ਵਿੱਚ ਤੇਰ੍ਹਾਂ ਸਵਈਏ, ਗੁਰੂ ਅਰਜਨ ਦੇਵ ਜੀ ਦੀ ਉਸਤਤ ਵਿੱਚ ਬਾਰ੍ਹਾਂ ਸਵਈਏ ਉਚਾਰੇ। ਜੋ ਭੱਟ ਕਵੀਆਂ ਵਿੱਚੋਂ ਸਭ ਤੋਂ ਜ਼ਿਆਦਾ ਸਵਈਏ ਨੇ, ਉਹ ਕਲਸਹਾਰ ਦੇ ਨੇ। ਕਵ ਕਲ ਸੋ ਜਸ ਗਾਵੋ ਗੁਰੂ ਨਾਨਕ, ਰਾਜ ਜੋਗ ਜਿਨ ਮਾਨਿਓ। ਦੂਜੇ ਨੰਬਰ 'ਤੇ ਭੱਟਾਂ ਦੇ ਵਿੱਚੋਂ ਭੱਟ ਜਲਪ ਵੀ ਹੈ, ਜਲ।
ਜਲਪ ਭੱਟ ਜਿਹੜਾ ਹੋਇਆ, ਇਹਦੇ ਪਿਤਾ ਦਾ ਨਾਮ ਭਿੱਖਾ ਜੀ ਸੀ। ਭੱਟ ਮਥੁਰਾ ਜੀ ਤੇ ਭੱਟ ਕੀਰਤ ਜੀ ਦੇ ਭਰਾ ਸਨ ਇਹ ਜਲਪ ਜੀ। ਇਹਨਾਂ ਦੇ ਪੰਜ ਸਵਈਏ ਗੁਰੂ ਅਮਰਦਾਸ ਜੀ ਦੀ ਉਪਮਾ ਵਿੱਚ ਉਚਾਰੇ ਗਏ ਤੇ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਨੇ। ਇਹ ਵੀ ਆਪਣੇ ਪਿਤਾ ਭਿੱਖੇ ਦੇ ਨਾਲ ਗੋਇੰਦਵਾਲ ਸਾਹਿਬ ਆਏ, ਤੀਸਰੇ ਗੁਰੂ ਅਮਰਦਾਸ ਜੀ ਦੇ ਦਰਬਾਰ ਸਾਹਿਬ ਵਿੱਚ ਹਾਜ਼ਰ ਹੋਏ ਤੇ ਆਪ ਜੀ ਦੀ ਬਾਣੀ ਅਨੁਸਾਰ ਆਪ ਜੀ ਦੇ ਮਨ ਵਿੱਚ ਗੁਰੂ ਘਰ ਅਤੇ ਗੁਰੂ ਅਮਰਦਾਸ ਜੀ ਦਾ ਬਹੁਤ ਸਤਿਕਾਰ ਸੀ। ਇਹਨਾਂ ਨੇ ਵੀ ਜੋ ਬਿਆਨ ਕੀਤਾ ਗੁਰੂ ਅਮਰਦਾਸ ਬਾਰੇ, ਉਹਦੀ ਵਡਿਆਈ ਕਰਨੀ ਬਹੁਤ ਔਖੀ ਹੈ। ਇਹ ਲਿਖਦੇ ਨੇ, ਸਕਿਅਥ ਸੋ ਸਿਰ ਜਾਲਪ ਭਣੈ, ਜੋ ਸਿਰ ਨਿਵੈ ਗੁਰ ਅਮਰ ਨਿਤ, ਤੈ ਲੋਭ ਕ੍ਰੋਧ ਤ੍ਰਿਸ਼ਨਾ ਤਜੀ, ਸੋ ਮਤ ਜਲ ਜਾਣੀ ਜੁਗਤ। ਅੱਗੇ ਹੈ ਭੱਟ ਨਲ। ਇਹ ਭੱਟ ਕਵੀ ਜਿਨ੍ਹਾਂ ਨੇ ਗੁਰੂ ਰਾਮਦਾਸ ਜੀ ਦੀ ਉਸਤਤ ਵਿੱਚ ਸੋਲਾਂ ਸਵਈਏ ਉਚਾਰੇ ਨੇ, ਛੰਦ ਕਹਿ ਲਓ, ਸਵਈਏ ਕਹਿ ਲਓ। ਹੁਣ ਗੁਰੂ ਗ੍ਰੰਥ ਸਾਹਿਬ ਵਿੱਚ ਇਹਨਾਂ ਦੇ ਸੋਲਾਂ ਛੰਦ ਦਰਜ ਨੇ। ਇਸ ਦੀ ਧਾਰਨਾ ਹੈ ਕਿ ਗੁਰੂ ਜੀ ਦੀ ਚਰਨ ਛੋਹ ਪ੍ਰਾਪਤ ਕਰਨ ਨਾਲ ਜਗਿਆਸੂਆਂ ਦਾ ਉਧਾਰ ਹੋ ਜਾਂਦਾ ਹੈ। ਇਸ ਨੇ ਆਪਣੇ ਸਵਈਆਂ ਵਿੱਚ ਦਾਸ ਸ਼ਬਦ ਦੀ ਵਰਤੋਂ ਕੀਤੀ ਹੈ। ਇਸ ਕਰਕੇ ਕਈ ਵਿਦਵਾਨਾਂ ਨੇ ਦਾਸ ਨਾਂ ਦੇ ਇੱਕ ਵੱਖਰੇ ਭੱਟ ਦੀ ਕਲਪਨਾ ਵੀ ਕੀਤੀ ਹੈ। ਜਿਹੜੇ ਕਈ ਵਿਦਵਾਨ ਸਤਾਰਾਂ ਮੰਨਦੇ ਨੇ ਵੀ ਇਹ ਭੱਟ ਸਤਾਰਾਂ ਸੀ, ਉਹ ਇਸ ਤਰ੍ਹਾਂ ਹੀ ਹੋਇਆ ਕਿ ਜਿਵੇਂ ਨਲ ਇਹਨਾਂ ਨੇ ਆਪਣੇ ਨਾਂ ਦੀ ਥਾਂ 'ਤੇ ਦਾਸ ਸ਼ਬਦ ਵਰਤਿਆ, ਉਹ ਇਹ ਸਮਝ ਗਏ ਵੀ ਸ਼ਾਇਦ ਦਾਸ ਵੀ ਕੋਈ ਭੱਟ ਸੀ। ਇਸ ਤਰ੍ਹਾਂ ਵੀ ਕਈ ਸਤਾਰਾਂ ਮੰਨਦੇ ਨੇ, ਪਰ ਅਸਲ ਵਿੱਚ ਨਵੀਨ ਖੋਜ ਦੇ ਮੁਤਾਬਕ ਇਹ ਗਿਆਰਾਂ ਹੀ ਨੇ। ਸੋ ਇਹਨਾਂ ਨੇ ਭੱਟ ਨਲ ਜੀ ਨੇ ਗੋਇੰਦਵਾਲ ਸਾਹਿਬ ਨੂੰ ਬੈਕੁੰਠ ਦਾ ਦਰਜਾ ਦੇ ਕੇ ਆਪਣੀ ਸ਼ਰਧਾ ਪ੍ਰਗਟਾਈ ਹੈ। ਗੁਰ ਨੈਣ ਵੈਣ ਗੁਰ ਸਤ ਕਵ ਨਲ ਕਹੈ। ਕਾਫੀ ਇਹਨਾਂ ਨੇ ਗੁਰਬਾਣੀ ਵਿੱਚੋਂ ਉਚਾਰਿਆ, ਪਰ ਮੈਂ ਥੋੜ੍ਹੀ ਵਿਚਾਰ ਸਮੇਂ ਦੇ ਹਿਸਾਬ ਨਾਲ ਕਰਨੀ ਹੈ। ਭੱਟ ਨਲ ਤੋਂ ਬਾਅਦ ਭੱਟ ਬਲ ਹੋਏ ਨੇ। ਇਹ ਵੀ ਗੁਰੂ ਰਾਮਦਾਸ ਜੀ ਦੇ ਬੜੇ ਅਨੰਨ ਸੇਵਕ ਸਨ। ਪੰਜ ਸਵਈਏ ਗੁਰੂ ਗ੍ਰੰਥ ਸਾਹਿਬ ਵਿੱਚ ਇਹਨਾਂ ਦੇ ਦਰਜ ਨੇ। ਇਹਨਾਂ ਵਿੱਚ ਇਹ ਸਤਿਗੁਰੂ ਜੀ ਦਾ ਗੌਰਵ ਦੱਸਦੇ ਹੋਏ ਕਹਿੰਦੇ ਨੇ ਕਿ ਪਰਮ ਪਦ ਗੁਰੂ ਰਾਮਦਾਸ ਜੀ ਦੇ ਦਰਸ਼ਨ ਕਰਕੇ ਪ੍ਰਾਪਤ ਹੁੰਦਾ ਹੈ। ਗੁਰੂ ਜੀ ਦੇ ਦਰਸ਼ਨ ਕਰਨ ਨਾਲ ਮਨ ਦੀ ਭਟਕਣਾ ਮਿਟਦੀ ਹੈ, ਪ੍ਰਭੂ ਦੀ ਪ੍ਰਾਪਤੀ ਹੁੰਦੀ ਹੈ। ਬਲ ਭੱਟ ਜੀ ਭੱਟ ਭਿੱਖਾ ਜੀ ਦੇ ਭਰਾ ਤੇ ਭੱਟ ਸੇਖਾ ਜੀ ਦੇ ਪੁੱਤਰ ਸਨ। ਭਾਵ ਬਲ ਭੱਟ ਦੇ ਪਿਤਾ ਦਾ ਨਾਮ ਸੇਖਾ ਜੀ ਸੀ।
ਅੱਗੇ ਹੈ ਭੱਟ ਸਲ। ਭੱਟ ਸਲ ਜੀ ਦੇ ਪਿਤਾ ਦਾ ਨਾਮ ਭੱਟ ਸੇਖਾ ਜੀ ਹੈ। ਭੱਟ ਭੀਖਾ ਜੀ ਦੇ ਇਹ ਭਰਾ ਨੇ। ਇਹਨਾਂ ਨੇ ਤਿੰਨ ਸਵਈਏ ਗੁਰੂ ਗ੍ਰੰਥ ਸਾਹਿਬ ਵਿੱਚ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਲਿਖੇ। ਇਹਨਾਂ ਵਿੱਚੋਂ ਗੁਰੂ ਅਮਰਦਾਸ ਸੰਬੰਧੀ ਅਤੇ ਦੋ ਗੁਰੂ ਰਾਮਦਾਸ ਜੀ ਦੇ ਬਾਰੇ ਵਿੱਚ ਕਹੇ ਨੇ। ਭਾਵ ਤਿੰਨ ਸਵਈਏ ਨੇ, ਇੱਕ ਗੁਰੂ ਅਮਰਦਾਸ ਅਤੇ ਦੋ ਗੁਰੂ ਰਾਮਦਾਸ ਬਾਰੇ ਲਿਖੇ। ਭੱਟ ਸਲ ਜੀ ਨੇ ਕਿਹਾ ਕਿ ਤੀਜੇ ਗੁਰੂ ਦੀ ਸ਼ਖਸੀਅਤ ਸ਼ਬਦ ਦੇ ਹਥਿਆਰ ਨਾਲ ਬਦੀ ਦੇ ਦਲ ਨੂੰ ਨਸ਼ਟ ਕਰਨ ਵਾਲੀ ਹੈ। ਚੌਥੇ ਗੁਰੂ ਸੰਬੰਧੀ ਦੋ ਛੰਦਾਂ ਵਿੱਚ ਇਹਨਾਂ ਨੇ ਕਿਹਾ ਕਿ ਗੁਰੂ ਰਾਮਦਾਸ ਜੀ ਨੇ ਬੁਰਾਈਆਂ ਨੂੰ ਪਛਾੜ ਕੇ ਰਾਜ ਯੋਗ ਦਾ ਤਾਜ ਸਿਰ 'ਤੇ ਸਜਾਇਆ। ਗੁਰੂ ਜੀ ਵਿਚਲੀ ਜੋਤ ਪਰਮੇਸ਼ਰ ਦੀ ਜੋਤ ਸੀ। ਗੁਰੂ ਰਾਮਦਾਸ ਜੀ ਨੂੰ ਆਪ ਪਰਮੇਸ਼ਰ ਆਖਿਆ। ਅੱਗੇ ਭਲ ਹੈ ਭੱਟ ਭਲ ਜੀ, ਇਹ ਵੀ ਭੱਟ ਸਲ ਜੀ ਦੇ ਭਰਾ ਨੇ ਅਤੇ ਭੱਟ ਭੀਖਾ ਜੀ ਦੇ ਭਤੀਜੇ ਨੇ। ਇਹਨਾਂ ਨੇ ਗੁਰੂ ਅਮਰਦਾਸ ਜੀ ਦੀ ਉਸਤਤ ਵਿੱਚ ਇੱਕ ਸਵਈਆ ਰਚਿਆ, ਜਿਸ ਸਵਈਏ ਵਿੱਚ ਗੁਰੂ ਜੀ ਦੀ ਵਡਿਆਈ ਨੂੰ ਬਹੁਤ ਉੱਚੀ ਸੁੱਚੀ ਦੱਸਿਆ। ਕਹਿੰਦੇ ਨੇ, ਰੁਦਰ ਧਿਆਨ ਗਿਆਨ ਸਤਿਗੁਰ ਕੇ, ਕਥ ਜਨ ਭਲ ਉਨਹਿ ਜੋ ਗਾਵੈ, ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹਿ ਬਨ ਆਵੈ। ਅੱਗੇ ਹੋਏ ਨੇ ਭੱਟ ਪਰਮਾਨੰਦ ਜੀ। ਭੱਟ ਭੀਖਾ ਜੀ ਦੇ ਛੋਟੇ ਭਰਾ ਭੱਟ ਚੋਖਾ ਜੀ ਆਪ ਜੀ ਦੇ ਪਿਤਾ ਸਨ। ਪਰਮਾਨੰਦ ਜੀ ਦੇ ਪਿਤਾ ਦਾ ਨਾਮ ਭੱਟ ਚੋਖਾ ਜੀ ਹੈ। ਭੱਟ ਬਲ ਜੀ, ਭੱਟ ਹਰਬੰਸ ਜੀ, ਭੱਟ ਕਲਸਹਾਰ ਜੀ, ਇਹ ਆਪ ਜੀ ਦੇ ਭਰਾ ਨੇ। ਇਹਨਾਂ ਨੇ ਵੀ ਗੁਰੂ ਰਾਮਦਾਸ ਜੀ ਦੀ ਉਸਤਤ ਵਿੱਚ ਤੇਰ੍ਹਾਂ ਸਵਈਏ ਉਚਾਰੇ, ਜਿਹੜੇ ਅੱਜ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਨੇ। ਕੁਛ ਕੁ ਵਿਦਵਾਨਾਂ ਨੇ ਇਹਨਾਂ ਦਾ ਨਾਮ ਗਯੰਦ ਵੀ ਦੱਸਿਆ, ਪਰ ਇਹ ਕਵੀ ਦਾ ਨਾਮ ਨਹੀਂ। ਪਰਮ ਆਨੰਦ ਜੋ ਤਿੰਨ ਥਾਂ 'ਤੇ ਆਇਆ, ਅਸਲ ਨਾਮ ਇਹੀ ਹੈ ਭੱਟ ਪਰਮਾਨੰਦ। ਅੱਗੇ ਨੇ ਭੱਟ ਹਰਬੰਸ ਜੀ। ਭੱਟ ਹਰਬੰਸ ਜੀ ਨੇ ਗੁਰੂ ਅਰਜਨ ਦੇਵ ਜੀ ਦੀ ਉਸਤਤ ਕਰਦਿਆਂ ਦੋ ਸਵਈਏ ਉਚਾਰਨ ਕੀਤੇ, ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਨੇ। ਇਹਨਾਂ ਨੇ ਆਪਣੀ ਵਿਲੱਖਣ ਸ਼ੈਲੀ ਦੇ ਨਾਲ ਗੁਰੂ ਸਾਹਿਬਾਨਾਂ ਦੀ ਉਸਤਤ ਕੀਤੀ ਹੈ। ਭੱਟ ਹਰਬੰਸ ਜੀ ਦੱਸਦੇ ਨੇ ਕਿ ਗੁਰੂ ਜੋਤ ਮਰਨ ਵਾਲੀ ਨਹੀਂ ਹੈ, ਇਹ ਗੰਗਾ ਦੇ ਪ੍ਰਵਾਹ ਵਾਂਗ ਗਤੀਸ਼ੀਲ ਹੈ, ਚੱਲਦੀ ਰਹਿੰਦੀ ਹੈ। ਇਸ ਵਿੱਚ ਇਸ਼ਨਾਨ ਕਰਨ ਨਾਲ ਮਨ ਪਵਿੱਤਰ ਹੁੰਦਾ ਹੈ। ਹਰਬੰਸ ਜਗਤ ਜਸ ਸੰਚਰੋ, ਸੋ ਕਵਣ ਕਹੈ ਸ਼੍ਰੀ ਗੁਰੂ ਮੋਇਓ। ਅੱਗੇ ਭੱਟ ਕੀਰਤ ਜੀ ਨੇ। ਭੱਟ ਕੀਰਤ ਜੀ ਭੱਟ ਭਿੱਖਾ ਜੀ ਦੇ ਪੁੱਤਰ ਸਨ।
ਇਹਨਾਂ ਨੇ ਅੱਠ ਸਵਈਏ ਗੁਰੂ ਗ੍ਰੰਥ ਸਾਹਿਬ ਵਿੱਚ ਬਖਸ਼ਿਸ਼ ਕੀਤੇ ਨੇ। ਇਹਨਾਂ ਵਿੱਚੋਂ ਚਾਰ ਗੁਰੂ ਅਮਰਦਾਸ ਜੀ ਦੀ ਉਸਤਤ ਤੇ ਚਾਰ ਸਵਈਆਂ ਵਿੱਚ ਗੁਰੂ ਰਾਮਦਾਸ ਜੀ ਦੀ ਉਸਤਤ ਕੀਤੀ ਹੈ। ਭੱਟਾਂ ਦੇ ਅਨੁਸਾਰ ਗੁਰੂ ਅਮਰਦਾਸ ਜੀ ਦੀ ਜੋਤ ਪਰਮ ਜੋਤ ਦਾ ਰੂਪ ਹੈ, ਜਿਸ ਨੇ ਸ਼ਬਦ ਦੀਪਕ ਰਾਹੀਂ ਸਾਡੀਆਂ ਜ਼ਿੰਦਗੀਆਂ ਨੂੰ ਪ੍ਰਕਾਸ਼ ਬਖਸ਼ਿਆ। ਗੁਰੂ ਰਾਮਦਾਸ ਜੀ ਦੇ ਬਾਰੇ ਵਿੱਚ ਇਹ ਉਪਮਾ ਕਰਦੇ ਹੋਏ ਕਹਿੰਦੇ ਨੇ ਭੱਟ ਕੀਰਤ ਜੀ ਕਿ ਗੁਰੂ ਜੋਤ ਦਾ ਚੰਦਨ ਬਾਬੇ ਨਾਨਕ ਜੀ ਦੇ ਸਮੇਂ ਤੋਂ ਸੁਗੰਧੀ ਵੰਡਦਾ ਆਇਆ ਹੈ। ਅਸੀਂ ਇਸ ਮਾਰਗ ਦੀ ਸੋਝੀ ਗੁਰੂ ਸੰਗਤ ਤੋਂ ਪ੍ਰਾਪਤ ਕੀਤੀ ਹੈ। ਲਿਖਦੇ ਨੇ, ਇੱਕ ਉੱਤਮ ਪੰਥ ਸੁਨਿਓ ਗੁਰ ਸੰਗਤ, ਤਿਹ ਮਿਲੰਤ ਜਮ ਤਰਾਸ ਮਿਟਾਈ। ਇੱਕ ਅਰਦਾਸ ਭਾਟ ਕੀਰਤ ਕੀ, ਗੁਰੂ ਰਾਮਦਾਸ ਰੱਖੋ ਸ਼ਰਣਾਈ। ਅੱਗੇ ਭੱਟ ਭਿੱਖਾ ਜੀ, ਇਹ ਭੱਟ ਰਾਈਆ ਜੀ ਦੇ ਸੁਪੁੱਤਰ ਨੇ। ਇਹਨਾਂ ਦਾ ਜਨਮ ਸੁਲਤਾਨਪੁਰ ਵਿਖੇ ਹੋਇਆ ਹੈ। ਭੱਟ ਕੀਰਤ, ਭੱਟ ਮਥੁਰਾ, ਭੱਟ ਜਾਲਪ ਆਪ ਜੀ ਦੇ ਸੁਪੁੱਤਰ ਸਨ, ਜਿਸ ਨੇ ਗੁਰੂ ਅਮਰਦਾਸ ਜੀ ਦੀ ਸਿਫਤ ਵਿੱਚ ਦੋ ਸਵਈਏ ਲਿਖੇ। ਗੁਰੂ ਗ੍ਰੰਥ ਸਾਹਿਬ ਵਿੱਚ ਪੰਨਾ ਨੰਬਰ ਤੇਰ੍ਹਾਂ ਸੌ ਪਚਾਨਵੇਂ ਤੇ ਛਿਆਨਵੇਂ ਉੱਪਰ ਦਰਜ ਨੇ। ਭੱਟ ਵਹੀ ਅਨੁਸਾਰ ਭੱਟ ਭਿੱਖਾ ਜੀ ਦੇ ਪਿਤਾ ਦਾ ਨਾਮ ਰਾਈਆ ਸੀ। ਇਸ ਦੇ ਪੁੱਤਰ ਵੀ ਕਵੀ ਸਿੱਧ ਹੋਏ ਸਨ। ਮੂਲ ਰੂਪ ਵਿੱਚ ਕਹਿ ਲਓ ਇਹ ਸੁਲਤਾਨਪੁਰ ਦੇ ਨਿਵਾਸੀ, ਗੁਰੂ ਅਮਰਦਾਸ ਜੀ ਦੇ ਉੱਤੇ ਪੂਰਨ ਸ਼ਰਧਾ ਭਰੋਸਾ ਰੱਖਣ ਵਾਲੇ ਸਿੱਖ। ਭਾਈ ਗੁਰਦਾਸ ਜੀ ਨੇ ਆਪਣੀਆਂ ਵਾਰਾਂ ਵਿੱਚ ਵੀ ਇਹਨਾਂ ਦਾ ਜ਼ਿਕਰ ਕੀਤਾ ਹੈ। ਹਰ ਨਾਮ ਛੋਡ ਦੂਜੇ ਲੱਗੇ, ਤਿਨ ਕੇ ਗੁਣ ਹੋ ਕਿਆ ਕਹੋ। ਗੁਰੂ ਦਇ ਮਿਲਾਇਓ ਭਿਖਿਆ, ਜਿਵ ਤੂੰ ਰੱਖੈ ਹੈ ਤਿਵ ਰਹੋ। ਗੁਰੂ ਮਹਾਰਾਜ ਦੀ ਪਵਿੱਤਰ ਬਾਣੀ ਵਿੱਚ ਇਹਨਾਂ ਦੇ ਬਚਨ ਮਿਲਦੇ ਨੇ। ਅੱਗੇ ਹੈ ਭੱਟ ਮਥੁਰਾ। ਭੱਟ ਮਥੁਰਾ ਜੀ ਇਹ ਭੱਟ ਭਿੱਖਾ ਜੀ ਦੇ ਸੁਪੁੱਤਰ ਨੇ। ਭੱਟ ਕੀਰਤ, ਭੱਟ ਜਾਲਪ ਆਪ ਜੀ ਦੇ ਭਰਾ ਨੇ। ਸੱਤ ਸਵਈਏ ਕਹਿ ਲਓ, ਛੰਦ ਕਹਿ ਲਓ, ਗੁਰੂ ਰਾਮਦਾਸ ਜੀ ਦੇ ਬਾਰੇ ਵਿੱਚ ਇਹਨਾਂ ਨੇ ਲਿਖੇ ਭੱਟ ਮਥੁਰਾ ਜੀ ਨੇ, ਤੇ ਸੱਤ ਸਵਈਏ ਹੀ ਗੁਰੂ ਅਰਜਨ ਦੇਵ ਜੀ ਦੇ ਸੰਬੰਧੀ ਉਚਾਰਨ ਕੀਤੇ। ਇਹਨਾਂ ਨੇ ਗੁਰੂ ਰਾਮਦਾਸ ਜੀ ਨੂੰ ਧਰਮ ਧੁਜਾ ਤੇ ਮਾਨ ਸਰੋਵਰ ਕਹਿ ਕੇ ਵਡਿਆਈ ਬਖਸ਼ੀ, ਜਿਸ ਦੇ ਕੰਢੇ ਗੁਰਮੁਖ ਹੰਸ ਕਲੋਲਾਂ ਕਰਦੇ ਨੇ। ਗੁਰੂ ਅਰਜਨ ਦੇਵ ਜੀ ਨੂੰ ਮਾਨ ਦਿੱਤਾ ਹੈ। ਕਹਿੰਦੇ ਗੁਰੂ ਅਰਜਨ ਦੇਵ ਜੀ ਇੱਕ ਜਹਾਜ਼ ਹਨ, ਜਿਸ ਵਿੱਚ ਬੈਠ ਕੇ ਸਿੱਖ ਸੰਗਤਾਂ ਦਾ ਪਾਰ ਉਤਾਰਾ ਹੁੰਦਾ ਹੈ। ਲਿਖਦੇ ਨੇ, ਧਰਨ ਗਗਨ ਨਵਖੰਡ ਮਹਿ ਜੋਤ ਸਵਰੂਪੀ ਰਹਿਓ ਪਰ। ਕਹਿੰਦੇ ਧਰਤੀ ਔਰ ਆਕਾਸ਼ ਦੇ ਵਿੱਚ ਇੱਕੋ ਹੀ ਜੋਤ ਗੁਰੂ ਰਾਮਦਾਸ ਜੀ ਨੇ, ਜਿਨ੍ਹਾਂ ਨੇ ਸੰਸਾਰ ਨੂੰ ਚਾਨਣ ਬਖਸ਼ਿਆ।
ਭਨ ਮਥੁਰਾ ਕਛ ਭੇਦ ਨਹੀਂ, ਗੁਰ ਅਰਜਨ ਪ੍ਰਤੱਖ ਹਰ। ਮਥੁਰਾ ਭੱਟ ਜੀ ਕਹਿੰਦੇ ਨੇ ਕੋਈ ਭੇਦ ਨਹੀਂ ਹੈ, ਗੁਰੂ ਅਰਜਨ ਦੇਵ ਮਹਾਰਾਜ ਆਪ ਪਰਮੇਸ਼ਰ ਹਨ। ਸੋ ਇਹ ਗਿਆਰਾਂ ਭੱਟਾਂ ਬਾਰੇ ਵਿਚਾਰ ਅੱਜ ਕੀਤੀ ਗਈ ਹੈ। ਜੇ ਕੋਈ ਭੁੱਲ ਹੋ ਗਈ ਹੋਵੇ ਤਾਂ ਸੰਗਤਾਂ ਨੇ ਖਿਮਾ ਬਖਸ਼ਿਸ਼ ਕਰਨੀ ਅਤੇ ਕਮੈਂਟ ਦੇ ਵਿੱਚ ਜਾ ਕੇ, ਕਮੈਂਟ ਬਾਕਸ ਵਿੱਚ ਜਾ ਕੇ ਇਸ ਤੋਂ ਵੱਧ ਜੇ ਕੋਈ ਜਾਣਕਾਰੀ ਕਿਸੇ ਕੋਲ ਹੈ ਤਾਂ ਉਹ ਸਾਨੂੰ ਵੀ ਜ਼ਰੂਰ ਦੱਸਿਓ, ਤਾਂ ਕਿ ਅਸੀਂ ਅੱਗੇ ਤੋਂ ਸੁਧਾਰ ਕਰ ਸਕੀਏ। ਗੁਰਮੁਖੋ, ਕੋਈ ਹਉਮੈ ਨਹੀਂ, ਕੋਈ ਹੰਕਾਰ ਨਹੀਂ। ਆਪਾਂ ਗੁਰੂ ਦੀ ਮਹਿਮਾ ਤਾਂ ਕੀ ਕਰ ਸਕਦੇ ਹਾਂ, ਉਹ ਤਾਂ ਬਹੁਤ ਵੱਡੀ ਹੈ, ਪਰ ਫਿਰ ਵੀ ਇੱਕ ਨਿਮਾਣੀ ਜਿਹੀ ਕੋਸ਼ਿਸ਼ ਹੁੰਦੀ ਹੈ ਕਿ ਹੋਰ ਵੀ ਅੱਗੇ ਜਾ ਕੇ ਕਿਸੇ ਨੂੰ ਇਹ ਜਾਣਕਾਰੀ ਮਿਲ ਸਕੇ, ਗੁਰੂਆਂ ਬਾਰੇ, ਗੁਰੂ ਪਿਆਰਿਆਂ ਬਾਰੇ ਸਾਡੇ ਗਿਆਨ ਵਿੱਚ ਵਾਧਾ ਹੋਵੇ। ਇਹ ਨਿਮਾਣੀ ਕੋਸ਼ਿਸ਼ ਹੈ। ਸੋ ਇਸ ਵਿੱਚ ਰਲ ਮਿਲ ਕੇ ਆਪਾਂ ਸਹਿਯੋਗ ਦੇਣਾ ਸਾਰਿਆਂ ਨੇ। ਮੇਰੇ ਵੱਲੋਂ ਕੀਤੀ ਵਿਚਾਰ ਪ੍ਰਵਾਨ ਕਰਨੀ, ਹੋਈ ਭੁੱਲ ਚੁੱਕ ਦੀ ਖਿਮਾ ਬਖਸ਼ਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।